ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਹਾਂਗੇ। ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਬਲਦੇਵ ਸਿੰਘ, ਪਿੰਡ ਢਿੱਲਵਾਂ, ਬਾਦੀਆਂ ਕੋਠੇ।
ਹੂੰ। ਠੀਕ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ?
ਹਾਂਜੀ।
ਨੇੜੇ ਨੇੜੇ ਪਿੰਡ ਹੋਰ ਕਿਹੜੇ ਰਹਿ ਜਾਂਦੇ ਬਾਈ ਆਪਾਂ ਨੂੰ?
ਨੇੜੇ ਕਾਲੀ ਕੇ ਪਿੰਡ ਹੈ ਜੀ, ਜੈਮਲ ਸਿੰਘ ਵਾਲਾ।
ਠੀਕ ਆ।
ਮੋੜ ਨਾਭਾ ਵੀ ਆਪਣੇ ਨੇੜੇ ਹੀ ਆ।
ਇਹ ਪਿੰਡ ਨੇੜੇ ਰਹਿ ਜਾਂਦੇ ਆ ਹਨਾ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਇਕਾਨਵੇਂ ਇੱਕ ਸੌ ਅਠਵੰਜਾ ਇਕਹੱਤਰ ਇੱਕ ਸੌ ਸੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਘਰ ਦੀ ਮੱਝ ਆ ਵੀਰੇ, ਘਰ ਦੀ ਪਾਲੀ ਵੀ।
ਠੀਕ ਆ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਚੌਥਾ ਸੂਆ ਸੂੰਦੀ ਆ ਜੀ।
ਕਿੰਨੇ ਦਿਨਾਂ ਦਾ ਹਜੇ ਮੰਨ ਕੇ ਚੱਲੋ ਇਹਦੇ ਪਏ ਆ ਸੂਣ ਦੇ?
ਹਫ਼ਤਾ ਕੁ ਲੈ ਜੀ।
ਇੱਕ ਹਫ਼ਤੇ ਦੀ ਕੱਚੀ ਆ। ਕਿੰਨਾ ਕੁ ਦੁੱਧ ਚੋਇਆ ਫਿਰ?
ਇਹ ਬਾਰਾਂ ਲੀਟਰ ਜੀ।
ਠੀਕ ਆ। ਊਂ ਸਾਊ ਸੀਲ ਆ?
ਜਮਾਂ ਸਾਊ ਸੀਲ ਆ ਜੀ।
ਠੀਕ ਆ। ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਪੂਰੀ ਵਧੀਆ ਚਵਾਈ ਆ ਜੀ, ਐਨ ਪੋਲੀ, ਕੋਈ ਮਰਜ਼ੀ ਚੋਈ ਜਾਵੇ।
ਠੀਕ ਆ, ਪੋਲੀ ਚਵਾਈ ਆ ਜੀ। ਠੀਕ ਆ ਬਾਈ, ਕਿੰਨਾ ਕੁ ਟਾਈਮ ਹੈ ਦੁੱਧ ਦੇ ਦਿੰਦੀ ਆ?
ਇਹ ਦੁੱਧ ਦਿੰਦੀ ਆ ਜੀ ਅੱਠ ਮਹੀਨੇ।
ਠੀਕ ਆ ਬਾਈ, ਥਣਾਂ ਦਾ ਸਾਈਜ਼ ਬਾਈ ਚੈੱਕ ਕਰ ਲਓ, ਬੜਾ ਚੰਗਾ ਆ ਗਿਆ। ਇੱਕੋ ਜਿਹਾ ਥਣਾ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਹੋਏ ਆ। ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਹਫਤੇ ਦੀ ਬਾਈ ਨੇ ਬਾਈ ਅਜੇ ਕੱਚੀ ਦੱਸਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ। ਖੋਲਿਓ ਬਾਈ, ਤੋਰੋ ਮਾੜੀ ਜੀ। ਕੱਦ ਬਹੁਤ ਆ ਗਿਆ ਬਾਈ ਹਨਾ?
ਹਾਂਜੀ।
ਤੇ ਸੀਮਨ ਵਗੈਰਾ ਤਾਂ ਨਹੀਂ ਪਤਾ ਵੀਰੇ ਜਿਹੜਾ ਇਹਦੇ ਗਾਹਾਂ ਲੱਗਿਆ ਵਾ ਹੁਣ?
ਸੀਮਨ ਵੀਰੇ ਇਹ ਪਿੰਡ 'ਚ ਮੋਹਰਾ ਝੋਟਾ ਹੈਗਾ, ਆਪਾਂ ਝੋਟਾ ਵੀ ਦਿਖਾ ਸਕਦੇ ਹਾਂ ਜਿਹੜੇ ਤੋਂ ਆਪਾਂ ਸੀਮਨ ਕਰਾਈ ਆ ਇਹ।
ਠੀਕ ਹੈ ਬਾਈ।
ਝੋਟੇ ਤੋਂ ਹੀ ਰਹਿੰਦੀ ਆ ਵੀਰੇ,
ਠੀਕ ਹੈ ਬਾਈ।
ਟੀਕੇ ਤੋਂ ਆਪਾਂ ਕਦੇ ਕਰਾਈ ਨਹੀਂ ਇਹ, ਝੋਟੇ ਤੋਂ ਹੀ ਰਹਿੰਦੀ ਆ ਹਰ ਵਾਰ।
ਹੂੰ। ਠੀਕ ਹੈ ਬਾਈ, ਕੱਦ ਕਾਠ ਚੰਗਾ ਬਾਈ, ਪਲੀ ਸਮੀ ਚੰਗੀ ਆ। ਬਾਕੀ ਬਾਈ ਦੇ ਘਰ ਦੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਲੇਵਾ ਜਿਹੜਾ ਬਹੁਤ ਸੋਹਣਾ ਬਾਈ ਤਿਆਰ ਕਰਦੀ ਆਉਂਦੀ ਆ, ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਪਲੀ ਸਮੀ ਦੇਖੋ, ਪਿੱਛੇ ਤੋਂ ਚੜਾਈ ਚੜੂਈ ਬਾਈ ਫੁੱਲ ਆ ਗਈ। ਸਿੰਗਾਂ ਦੀ ਕੁਆਲਿਟੀ ਠੀਕ ਆ ਬਾਈ, ਥੋੜਾ ਜਿਹਾ ਖੁੱਲਾ ਹੈਗਾ, ਇੱਕ ਨਾਲੋਂ ਹੀ ਮੁੜਿਆ ਵਾ ਹਨਾ ਬਾਈ, ਇੱਕ ਥੋੜਾ ਜਿਹਾ ਖੁੱਲਾ ਹੈਗਾ।
ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਵੀਰੇ ਇੱਕ ਪੰਦਰਾਂ ਕਰਦੇ ਆ, ਇੱਕ ਦਸ ਦੋਸ ਦੀ, ਪੰਜ ਦੀ ਛੱਡ ਦਾਂਗੇ।
ਠੀਕ ਹੈ ਬਾਈ, ਇੱਕ ਪੰਦਰਾਂ ਬਾਈ ਕਹਿੰਦਾ ਮੁੱਲ ਕਰਦੇ ਆ, ਬਾਕੀ ਆਏਗਾ ਦਾ ਮਾਣ ਤਾਣ ਹੋ ਜਾਊਗਾ ਥੋੜਾ ਘਣਾ।
ਹਾਂਜੀ ਹਾਂ, ਜ਼ਰੂਰ ਵੀਰੇ।
ਠੀਕ ਹੈ ਬਾਈ, ਆਏਗਾ ਇਹਦਾ ਬਾਈ ਕਹਿੰਦਾ ਮਾਣ ਤਾਣ ਬਾਈ ਜ਼ਰੂਰ ਹੋ ਜਾਊਗਾ। ਬਾਕੀ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਬਲਟਲਾਂ ਬਾਈ ਸਾਰੀਆਂ ਕੱਢਦੀ ਹੋਊ ਨਾ?
ਹਾਂਜੀ ਹਾਂ ਵੀਰੇ।
ਠੀਕ ਆ, ਸਾਰੀਆਂ ਬਲਟਲਾਂ ਬਾਈ ਕਹਿੰਦਾ ਕੱਢੂਗੀ, ਫੇਰ ਕਿਤੇ ਜਾ ਕੇ ਕਰਮ ਵਾਲੀ ਸੂਗੀ, ਉਸ ਹਿਸਾਬ ਨਾਲ ਬਾਈ ਉਹਦਾ ਅੰਦਾਜ਼ਾ ਲਾ ਕੇ ਚੱਲਿਓ। ਮੂਹਰੋਂ ਵੀ ਚੰਗਾ ਲੇਵਾ, ਪਿੱਛੇ ਤੋਂ ਵੀ ਬਾਈ ਚੰਗਾ। ਜੇ ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਉਂਦੀ ਆ, ਬਾਈ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।